ਘਰ ਕਿੱਥੇ ਜਸਵੀਰ ਤੇਰਾ?
ਹਾਂ ਆਹ ਵਾਲਾ
ਦੱਸ ਤਾਂ ਸਾਨੂੰ। ਕਿਹੜੇ ਕਮਰੇ ਤੋਂ ਆਉਂਦਾ ਤੇਰਾ ਪਾਲਾ ਵਾ?
ਆਹ ਵਾਲਾ ਹੀ ਆਹ।
ਹੁਣ ਚਾਹ ਬਣਾ ਦਾਂਗੇ ਸਾਨੂੰ ਫਿਰ।
ਇਹ ਅੰਦਰ ਆ ਜਾਓ।
ਆ ਜਾ ਵੀ ਅੰਦਰ।
ਸਭ ਹੈ। ਹਾਂ ਯਾਰ, ਤੂੰ ਅਸੀਂ ਆਏ ਆ, ਮੈਂ ਮਾਂ ਵਾਪਸ ਪੈ ਗਿਆ।
ਆਹ ਵਾਲਾ। ਇਹ ਕੌਣ ਨੇ?
ਪੈਰੀ ਹੱਥ ਲਾ ਬਾਪੂ ਦੇ।
ਲਾ ਦੇ ਲਾ।
ਥੱਲੇ ਹੋ ਕੇ, ਥੱਲੇ ਬਾਪੂ ਦੇ ਪੈਰੀ ਹੱਥ ਲਾ।
ਸਮਾਰ ਕੇ।
ਠੀਕ ਆ। ਤੇ ਬਾਪੂ ਮੈਂ ਠੀਕ ਆ, ਹੁਣ ਦਵਾਈ ਲੈਣੀ ਆ, ਮੈਂ ਠੀਕ ਹੋ ਜਾਣਾ ਵਾ।
ਠੀਕ ਆ।
ਹਾਂ ਖਵਾ ਲਾਂਗੇ।
ਕਹਿੰਦੇ ਬਾਪੂ ਜੀ ਨੂੰ।
ਹਾਂ, ਮੈਂ ਕਲੇਸ਼ ਕਾਣੀ ਪਿੰਡ ਤੋਂ ਪਹਿਲਾਂ ਖਾਂਦੇ ਹੁੰਦੇ ਸੀ ਲਿਸ਼ਕਾਣੀ ਪਿੰਡ।
ਹਾਂ, ਹੁਣ ਵੀ ਆਪਾਂ ਦਵਾਈ ਲੈਣੀ ਆ।
ਹੁਣ ਵੀ ਕਹਿੰਦੇ ਮਾੜਾ ਜਿਹਾ ਕਹਿੰਦੇ ਹੁਣ ਵੀ
ਹਾਂ ਹੀ ਹਾਂ, ਲੈ ਲਾਂਗੇ।
ਠੀਕ ਆ।
ਲੈਣਾ।
ਇੱਥੇ ਪੈਂਦਾ ਹੁੰਦਾ ਤੂੰ ਫਿਰ ਤੂੰ ਲੜਦਾ ਕਿਉਂ ਹੁੰਦਾ ਬਾਪੂ ਉਹਨਾਂ ਨਾਲ?
ਹੂੰ। ਉਹ ਤਾਂ ਸਾਈਕਲ ਪਿੱਛੇ ਲੜਾਈ ਸੀ ਜੀ ਆਪਣੀ। ਘਰੇ ਮੈਂ ਮਸ਼ੀਨ ਵੇਚਣ ਦਿਖਾਵਾਂ ਮੇਰੇ ਨਾਲ, ਮੈਂ ਰੋਜ਼ ਕੱਪੜੇ ਸਿਲਣਾ ਬਸ ਉੱਠ ਕੇ ਕੋਲ ਆਹ ਕੋਈ ਆਪਣੀ ਅੱਠ ਹਜ਼ਾਰ ਰੁਪਏ ਦੀ ਮੇਰੇ ਨਾਲ ਮੇਰੇ ਸ਼ਰਟ ਦੀ ਜਾ ਰਿਹਾ ਸੀ, ਸ਼ਰਟ ਸੀ ਰਿਹਾ ਸੀ ਸਵੇਰੇ।
ਹੂੰ। ਪਰ ਸਾਈਕਲ ਸੀਗਾ ਵੈਸੇ ਤੇਰੇ ਕੋਲੇ?
ਆਹ ਨਾ ਟੁੱਟਿਆ ਹੋਇਆ ਜਿਵੇਂ ਵਾਲ ਦੀ ਉੱਚੀ ਆ ਪਿਆ ਮੇਰੇ ਨਾਲ ਇੱਥੇ। ਮੈਂ ਰੋਜ਼ ਕੱਪੜੇ ਸਿਲਣਾ ਮੈਂ ਡੇਲੀ।
ਮਾੜੀ ਮੋਬਾਈਲ ਦੀ ਲਾਈਟ
ਹੂੰ
ਆਪਾਂ ਝੂਠ ਨਹੀਂ ਬੋਲਦੇ, ਰੱਬ ਨੂੰ ਜਾਣ ਦੇਣੀ ਆ ਜੀ। ਗੱਲ ਪਤਾ ਗੱਲ ਕੀ ਹੋਈ?
ਹੂੰ ਹੂੰ
ਆ ਵਿਆਹ ਕਰਕੇ ਗੱਲ ਦੰਦ ਪੈ ਗਿਆ ਨੀਤੂ ਦਾ ਇੱਥੇ ਆ ਬਾਹਰ ਹੀ ਕੁੱਡਾ ਵੀ ਦਾ ਮੇਰਾ ਚਾਲੀ ਰੁਪਏ ਲਈ ਪੜਨ ਵਾਲਾ।
ਹੂੰ
ਹੁਣ ਘਰ ਦੇ ਮੇਰੇ ਪੱਖੇ ਲਵਾਉਣੇ, ਕੂਲਰ ਲੈਣਾ, ਸਾਈਕਲ ਲੈਣਾ, ਮੈਂ ਦੁਕਾਨ ਖੋਲ੍ਹਣੀ ਸੀ ਆਪਣੀ। ਤੁਹਾਡੇ ਵੀ ਕਹਿੰਦੇ ਲੋਕ ਆਪਣੀ ਦੁਕਾਨ ਵੀ ਢਿੰਗੀ ਪਿੰਡ ਬੰਨੇ।
ਠੀਕ ਆ।
ਬਾਅਦ ਤਾਂ ਲੜਾਈ ਹੋ ਗਈ ਕੁੱਡਾ ਵਾਲੀ ਨਾਲ, ਮੈਨੂੰ ਸੋਹਣੀ ਕੱਪੜੇ ਚੱਲਣਾ।
ਅੱਛਾ, ਫਿਰ ਮੰਮੀ ਹੁਣ ਬਾਪੂ ਨਾਲ ਕੋਲ ਲੜਦਾ ਹੁੰਦਾ ਸੀ?
ਹਾਂ ਜੀ। ਮੈਂ ਬੰਦ ਕੀਤਾ, ਮੈਂ ਵੀ ਲੜਦਾ ਆਪਾਂ।
ਲੜਦਾ ਨਹੀਂ। ਚਲੋ ਹੁਣ ਆਪਾਂ ਦਵਾਈ ਲਿਆਵਾਂਗੇ, ਫਿਰ ਦਵਾਈ ਲੈਣੀ ਆ, ਮਹੀਨਾ ਦੋ ਮਹੀਨੇ ਸਾਡੇ ਕੋਲ ਰਹਿਣੀ ਇੱਥੇ।
ਹਾਂ, ਰਹਿ ਜਾਂਗੇ, ਕੋਈ ਗੱਲ ਨਹੀਂ, ਠੀਕ ਹੈ ਜੀ।
ਠੀਕ ਆ, ਕਿਸੇ ਨਾਲ ਲੜਨਾ ਨਹੀਂ ਆਪਾਂ ਉੱਥੇ। ਦਵਾਈ ਲੈਣੀ ਆ, ਕੱਪੜੇ ਜਿਹੜੇ ਤੈਨੂੰ
ਬਸ ਠੀਕ ਹੈ ਜੀ।
ਲੜਦਾ ਨਾ ਕਿਤੇ।
ਨਵੇਂ ਲੈ ਲੈਣੇ ਆਪਾਂ, ਠੀਕ ਆ? ਨਾਲ ਕੱਪੜੇ ਸਿਵਾਇਆ ਕਰੀ। ਨਾਲ ਤੇਰਾ ਜਸਵੀਰ ਆ, ਠੀਕ ਆ।
ਹਾਂ ਜੀ ਹਾਂ।
ਕਾਲਾ ਕਹਿੰਦੇ ਨੇ ਕੱਚਾ ਨੂੰ।
ਅੱਛਾ ਹਾਂ।
ਹਾਂ, ਪੜ੍ਹਦਾ ਰਿਹਾ ਤੂੰ ਮੇਰੇ ਨਾਲ।
ਬਸ
ਹਾਂ,
ਚਲੀਏ ਫਿਰ।
ਚੱਲੀਏ ਫਿਰ ਆਪਾਂ ਹੁਣ। ਆ ਕੀ ਬਹਾਇਆ?
ਉਹ ਤਾਂ ਨਾਲ ਕਰ ਜੀ।
ਜੇਸ ਜਸਵੀਰ ਸਿੰਘ, ਓਕੇ।
ਹਾਂ ਜੀ। ਹੂੰ।
ਆ ਨੌ ਨਹੀਂ ਕਰਦਾ ਨੂੰ ਆਹ ਹੱਥ ਦੇ ਕਿੰਨੇ ਕਾਲੇ ਆ।
ਆ ਜਾਓ ਬਾਪੂ ਜੀ ਨੂੰ।
ਆਹ ਤਾਂ ਮੇਰਾ ਕੜਾ ਹੀ ਨਹੀਂ ਬੜਾ ਪਿਆਰ ਆ ਗੱਲ ਕਹਿੰਦਾ ਮੈਂ ਮੋਤੀ ਵਾਲਾ ਕੜਾ ਹੁੰਦਾ ਸੀ ਮੇਰੇ ਕੋਲ।
ਤੁਸੀਂ ਵੀ ਆਓ।
ਆ ਮੈਂ ਨਾ ਮੈਂ ਮੋਤੀ ਵਾਲਾ ਮੇਰਾ ਗੱਲ ਪਤਾ ਕੀ ਹੈ ਜੀ,
ਕੜਾ ਮੈਂ ਤੈਨੂੰ ਲੱਗੂ ਦੇ ਨਾਲ ਦਾ। ਮੈਂ ਤਾਂ ਮੇਰਾ ਭਾਰਾ ਵਾ।
ਬਣਾ ਲਓ ਮਾੜੀ।
ਮੇਰਾ ਸਾਈਜ਼ ਤਾਂ ਮੈਂ ਮੋਤੀ ਵਾਲਾ ਕੜਾ ਨਹੀਂ ਪਾਉਂਦਾ, ਕਰੰਟ ਮਾਰ ਦਿੰਦੇ ਮੇਰੇ ਲੱਤਾਂ ਗੱਲ ਆ ਹੈ।
ਹਾਂਜੀ ਭਾਜੀ, ਇੱਧਰ ਆ, ਇੱਧਰ ਆ ਜਾਓ ਮਾੜਾ ਜਿਹਾ। ਆ ਜਾਓ।
ਠੀਕ ਆ, ਠੀਕ ਆ।
ਆ ਜਾਓ। ਆਪੇ ਇਹਦੇ।
ਤੇ ਦਵਾਈ ਲੈ ਲਾਂਗੇ ਫਿਰ, ਚੱਲ
ਦਵਾਈ ਲੈਂਦੇ ਆਪਾਂ, ਦੋ ਮਹੀਨੇ ਨਹੀਂ ਸਾਡੇ ਕੋਲੇ।
ਬਸ ਠੀਕ ਹੈ ਜੀ।
ਠੀਕ ਹੋ ਜਾਏਗਾ। ਠੀਕ ਹੋਣ ਬਾਅਦ ਤੇਰਾ ਵਿਆਹ ਕਰ ਦਾਂਗੇ ਆਪਾਂ, ਠੀਕ ਆ?
ਬਸ ਠੀਕ ਹੈ।
ਵਿਆਹ ਕਰੋ ਨਾ।
ਵਿਆਹ ਤਾਂ ਕਰਾ ਲਾਂਗੇ, ਠੀਕ ਹੈ। ਪਹਿਲਾਂ ਪਟਿਆਲੇ ਰੱਖ ਸੀ, ਉਸ ਤੋਂ ਬਾਅਦ
ਹਾਂ, ਕੋਈ ਨਹੀਂ, ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਆਏ ਹਾਂ Manav Sewa Uttam Sewa, ਸਭ ਤੋਂ ਵੱਡੀ ਸੇਵਾ ਆਪਣਾ ਘਰ, ਜਿਸ ਦੇ ਵਿੱਚ ਪਰਿਵਾਰ ਦੇ ਜਿਵੇਂ ਵੀਰ ਨੂੰ ਜਸਵੀਰ ਨੂੰ ਲੈਣ ਆਇਆ, ਇਸ ਤਰ੍ਹਾਂ ਜਦੋਂ ਵੀ ਉੱਥੇ ਪਰਿਵਾਰ ਦੇ ਵਿੱਚ ਕੋਈ ਮੈਂਬਰ ਜਾਂਦਾ, ਉਹਨੂੰ ਇਹ ਹੁੰਦਾ ਵੀ ਮੈਂ ਆਪਣੇ ਪਰਿਵਾਰ ਵਿੱਚ ਰਹਿ ਰਿਹਾ ਹਾਂ। ਤੇ ਅੱਜ ਅਹ, ਪਿੰਡ ਅਹ, ਨਾਭੇ ਸਾਹਿਬ ਦੇ ਵਿੱਚ ਆਏ ਹਾਂ, ਜਿੱਥੇ ਕਿ ਅਹ, ਤੁਸੀਂ ਹਾਲਾਤ ਦੇਖ ਹੀ ਰਹੇ ਹੋ। ਤੁਸੀਂ ਵੀਰ ਦਾ ਨਾਮ ਜਸਵੀਰ ਸਿੰਘ ਆ, ਜਿਹਦਾ ਬਾਪੂ ਜੀ ਨੇ। ਮਾਤਾ ਜੀ ਕਿੱਥੇ ਗਏ? ਬਾਹਰ ਨੇ ਕਿਤੇ?
ਉਹਦਾ ਘਰ ਸੀ ਗੁਰਦੁਆਰੇ ਗਏ ਜੀ।
ਹਾਂ, ਗੁਰੂ ਘਰ ਦੇ ਵਿੱਚ ਰਹਿੰਦੇ ਨੇ।
ਸਾਡੇ ਜਿਹੜੇ ਆਉਂਦੇ ਨੇ, ਦੇ ਪੈਸੇ, ਦੇ ਪੈਸੇ, ਕਿੱਥੋਂ ਦੇ ਪੈਸੇ?
ਚਲੋ ਕੋਈ ਗੱਲ ਨਹੀਂ ਬਾਪੂ, ਤੇ ਤੇਰੇ ਪੈਰੀ ਹੱਥ ਲਾਤੇ ਨੇ, ਹੁਣ ਦਵਾਈ ਦਵਾਵਾਂਗੇ ਇਹਨੂੰ ਵੀਰ ਨੂੰ ਤੇ ਠੀਕ ਹੋਊਗਾ ਤੇ ਆਪਣੀ ਜ਼ਿੰਦਗੀ ਦੁਬਾਰੇ ਆਪਣੀ ਵਧੀਆ ਹਨਾ ਰਹਿਣਾ, ਠੀਕ ਆ?
ਹਾਂ ਜੀ।
ਕੋਈ ਨਹੀਂ, ਕੋਈ ਨਹੀਂ।
ਤੇ ਅਰਦਾਸ ਬੇਨਤੀ ਜ਼ਰੂਰ ਕਰਨੀ ਗੁਰੂ ਰਾਮਦਾਸ ਜੀ ਅੱਗੇ, ਜਿੱਥੇ ਆਪਣੀ ਦਵਾਈ ਕੰਮ ਨਹੀਂ ਕਰਦੀ ਉੱਥੇ ਅਰਦਾਸ ਜ਼ਰੂਰ ਕੰਮ ਕਰਦੀ ਆ।
ਵਾਹਿਗੁਰੂ ਜੀ।
ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਨੀ, ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਜਿਵੇਂ ਵੈਸੇ ਤਾਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਆ ਮਹਾਰਾਜ ਗੁਰੂ ਰਾਮਦਾਸ ਜੀ, ਵੈਸੇ ਇਸ ਤਰ੍ਹਾਂ ਦਾ ਜਿਵੇਂ ਇਸ ਪਿੰਡ ਦੇ ਵਿੱਚ ਆਪਣੇ ਸ਼ਹਿਰ ਦੇ ਵਿੱਚ ਨਾਭੇ ਚ ਆਏ ਆ, ਜਾਣੀ ਦੱਸ ਰਹੇ ਨੇ ਬਾਈ, ਜਾਣੀ ਆਪਾਂ ਗੱਲ ਨਹੀਂ ਕਰ ਸਕਦੇ ਉਸ ਤਰ੍ਹਾਂ ਦੀ ਵੀ ਇੰਨੇ ਮਾੜੇ ਹਾਲਾਤਾਂ ਵਿੱਚ ਰਹਿ ਰਿਹਾ ਸੀ ਤੇ ਬਹੁਤ ਹੀ ਮਾੜੇ ਹਾਲਾਤਾਂ ਵਿੱਚ ਜ਼ਿੰਦਗੀ ਜੀ ਰਿਹਾ ਸੀ ਵੀਰਾ। ਤੇ ਇਸ ਵੀਰ ਨੂੰ ਅਸੀਂ ਲਿਜਾ ਰਹੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਨੀ ਵੀਰਾ ਜਲਦੀ ਠੀਕ ਹੋਵੇ ਤੇ ਆਪਣੇ ਘਰ ਪਰਿਵਾਰ ਵਿੱਚ ਆਪਣੇ ਮਾਤਾ ਪਿਤਾ ਦੇ ਨਾਲ ਜ਼ਿੰਦਗੀ ਵਧੀਆ ਬਤੀਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।